ਵਾਲੀਆ ਜੋਤਾ ਛੋਟਾ ਜਿਹਾ ਪਿੰਡ ਦੁਨੀਆ ਦੇ ਵਿੱਚ ਮਸ਼ਹੂਰ ਕਰਦਾ ਸੰਦੀਪ ਨੇ ਵਿਸ਼ਵ ਕੱਪ ਖੇਡ ਕੇ, ਪਰ ਦਿੜਬਾ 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 ਤੇ ਦੁੱਗਾ ਦੋ ਪਿੰਡ ਮਸ਼ਹੂਰ ਹੋ ਗਏ। ਹਾਂ, ਗੁੱਟ ਵੱਜ ਗਈ ਕੈਂਚੀ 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 ਕੈਂਚੀ, ਹੰਦਾ ਦੂਰ ਕਬੱਡੀ ਕਬੱਡੀ ਹੋਈ ਪਈ। ਤਾੜੀਆਂ ਕਿਹਦੇ ਵਾਸਤੇ ਵੱਜਣੀਆਂ? ਲਓ ਲਓ, ਬੱਲੇ ਬੱਲੇ। ਆਓ ਸਾਹਮਣੇ ਗੋਪੀ ਫਰੰਦੀਪੁਰੀ ਆਓ ਬੱਲੇ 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 ਬੱਲੇ, ਹੋ ਗਈ ਰੇ ਲੱਗਦਾ ਜੋਰ। ਕਬੱਡੀ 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 ਕਬੱਡੀ। ਨਹੀਂ ਵਾਹ, ਨਹੀਂ ਉੜੀਸਾ।
ਸਤਿ ਸ੍ਰੀ ਅਕਾਲ, ਮੈਂ ਹਾਂ ਕਰਨ ਤੇ ਖੇਡਾਂ ਨਾਲ ਜੁੜੀ ਸਾਡੀ ਖਾਸ ਪੇਸ਼ਕਸ਼ ਨੂੰ ਲੈ ਕੇ ਦੁਬਾਰਾ ਹਾਜ਼ਰ ਹੋਇਆ ਹਾਂ। ਅੱਜ ਦੇ ਇਸ ਐਪੀਸੋਡ 'ਚ ਗੱਲ ਹੋਵੇਗੀ ਮਾਂ ਖੇਡ ਕਬੱਡੀ ਦੀ ਤੇ ਅਸੀਂ ਮੁਲਾਕਾਤ ਕਰਾਂਗੇ ਇੱਕ ਅਜਿਹੇ ਧਾਵੀ ਦੇ ਨਾਲ ਜਿਸ ਦੀ ਉਮਰ ਬੇਸ਼ੱਕ ਘੱਟ ਹੈ ਪਰ ਉਸ ਦੀ ਮਿਹਨਤ ਬਹੁਤ ਜ਼ਿਆਦਾ ਹੈ। ਉਸ ਦੀ ਮਿਹਨਤ ਕਾਰਨ ਹੀ ਉਹ ਅੱਜ ਪੰਜਾਬ ਤੇ ਵਿਦੇਸ਼ਾਂ 'ਚ ਹੋਣ ਵਾਲੇ ਕਬੱਡੀ ਕੱਪਾਂ ਦੀ ਸ਼ਾਨ ਬਣਿਆ ਹੋਇਆ ਹੈ। ਕਬੱਡੀ ਜ਼ੋਰ, ਮਿਹਨਤ ਤੇ ਚੁਸਤੀ ਫੁਰਤੀ ਦੀ ਖੇਡ ਹੈ। ਜਿਸ ਵਿੱਚ ਇਹ ਗੁਣ ਹੁੰਦੇ ਨੇ ਉਹ ਆਪਣਾ ਚੰਗਾ ਨਾਮ ਬਣਾ ਲੈਂਦੇ ਨੇ। ਪੁਰਾਣੇ ਖਿਡਾਰੀ ਦੱਸਦੇ ਨੇ ਕਿ ਜੇ ਤੁਹਾਡੀ ਖੇਡ ਚੰਗੀ ਹੈ ਤਾਂ ਘੱਟ ਭਾਰ ਤੇ ਘੱਟ ਉਮਰ ਦਾ ਕੋਈ ਜ਼ਿਆਦਾ ਅਸਰ ਨਹੀਂ ਪੈਂਦਾ। ਇਸ ਗੱਲ ਨੂੰ ਅਸਲੀਅਤ 'ਚ ਬਦਲਿਆ ਏ ਨਵਜੋਤ ਸਿੰਘ ਨੇ।
ਸਾਡੇ ਪਿੰਡ ਮੇਲਾ ਜੀ ਜਿੱਦਾਂ ਇੱਥੇ ਬਾਬੇ ਸ਼੍ਰੀ ਚੰਦ ਦੀ ਜਗ੍ਹਾ 'ਤੇ ਹੁੰਦਾ ਵਾ ਅਤੇ ਸਾਰੇ ਪਿੰਡ ਦੇ ਸਹਿਯੋਗ ਦੇ ਨਾਲ ਹੁੰਦਾ ਵਾ। ਬਹੁਤ ਵਧੀਆ ਟੂਰਨਾਮੈਂਟ ਕਰਾਇਆ ਜਾਂਦਾ, ਜਿੱਦਾਂ ਚਾਰਾਂ ਕਲੱਬਾਂ ਦੇ ਮੈਚ ਕਰਾਏ ਜਾਂਦੇ ਆ। ਪਹਿਲਾਂ ਬਾਈ ਸਾਡੇ ਪਿੰਡੋਂ ਸੰਦੀਪ ਮਹਿਮਦਵਾਲ ਉਹ ਖੇਡਦੇ ਹੁੰਦੇ ਸੀ ਅਤੇ ਉਹ ਆਉਂਦੇ ਹੁੰਦੇ ਬਾਹਰੋਂ, ਜਿੱਦਾਂ ਬਹੁਤ ਵਧੀਆ ਲੱਗਦਾ ਹੁੰਦਾ ਸੀ ਖੇਡਦੇ, ਅਤੇ ਉਹਨਾਂ ਵੱਲ ਦੇਖ ਕੇ ਸ਼ੁਰੂ ਕੀਤੀ ਅਤੇ ਉਹਨਾਂ ਦੇ ਨਾਲ ਹੀ ਜੁੜੇ ਸੀ ਅਤੇ ਫਿਰ ਉਹਨਾਂ ਦੇ ਨਾਲ ਹੀ ਰੇਡਰ ਬਣ ਕੇ ਅਗਾਂਹ ਵਧੇ। ਪਹਿਲਾਂ ਜਿੱਦਾਂ ਉਹਨਾਂ ਦੇ ਨਾਲ ਹੀ ਸ਼ੁਰੂ ਤੋਂ, ਮਤਲਬ ਕਿ ਸਾਡੇ ਪਿੰਡ ਹੋਰ ਤਾਂ ਕੋਈ ਖੇਡਦਾ ਨਹੀਂ, ਨਾ ਤਾਂ ਕੋਈ ਆਉਂਦਾ ਸੀ ਅਤੇ ਨਾ ਹੀ ਅਸੀਂ ਕਿਤੇ ਹੋਰ ਜਾਈਦਾ ਸੀ। ਉਹ ਪਿੰਡ ਆਉਂਦੇ ਹੁੰਦੇ, ਉਹ ਸਾਡੀ ਮਿਹਨਤ ਲਵਾਉਂਦੇ ਹੁੰਦੇ, ਗੇਮ ਉਹਨਾਂ ਦੇ ਨਾਲ ਲਾਈ ਦੀ ਹੁੰਦੀ। ਫਿਰ ਹੌਲੀ ਹੌਲੀ ਭਾਈ ਹੋਰਾਂ ਦੇ ਨਾਲ ਸ਼ਹਿਰ ਮਿਹਨਤ ਕਰਨ ਜਾਂਦੇ ਹੁੰਦੇ ਅਤੇ ਹੌਲੀ ਹੌਲੀ ਫਿਰ ਮੈਚਾਂ 'ਤੇ ਖੜ੍ਹਦੇ ਹੁੰਦੇ, ਫਿਰ ਦੁਆਬਾ ਵਾਰੀਅਰ ਟੀਮ ਬਣ ਗਈ, ਇੱਕ ਲਾਲੀ ਸੁਰਖਪੁਰੀ ਰੋਇਲ ਕਿੰਗ ਦੀ ਟੀਮ ਬਣ ਗਈ, ਫਿਰ ਉਹਨਾਂ 'ਚ ਖੇਡਦੇ ਹੁੰਦੇ, ਹੌਲੀ ਹੌਲੀ ਫਿਰ ਅਗਾਂਹ ਵੱਧ ਗਏ। ਤਕਨੀਕ ਹੀ ਹੌਲੀ ਹੌਲੀ ਜਿੱਦਾਂ ਖੇਡਦੇ ਹੌਲੀ ਹੌਲੀ ਐਕਸਪੀਰੀਅੰਸ ਹੁੰਦਾ। ਹਜੇ ਤੱਕ ਕੋਈ ਵੀ ਹੈ ਨਹੀਂ ਕਿ ਜਿਹਨੇ ਹਜੇ ਤੱਕ ਕਬੱਡੀ ਸਿੱਖ ਲਈ ਹੋਵੇ। ਜਿੱਦਾਂ ਜਿੱਦਾਂ ਬੰਦਾ ਖੇਡਦਾ, ਉੱਦਾਂ ਉੱਦਾਂ ਸਿੱਖਦਾ ਹੀ ਰਹਿੰਦਾ ਜੀ। ਜਿੱਦਾਂ ਉਸਤਾਦ ਵੱਲ ਆਪਣੇ ਵੱਲ ਦੇਖ ਕੇ, ਉਹ ਵੀ ਰੇਡਰ ਸੀ, ਫਿਰ ਤਾਂ ਵੀ ਫਿਰ ਮੈਂ ਵੀ ਰੇਡਰ ਬਣਨਾ ਚਾਹਿਆ ਜੀ।
ਗੁੱਡੀ ਚਾਰ ਦੇ ਟਾਕੀ ਲਾਉਂਦੇ ਵਿੱਚ ਅਸਮਾਨ, ਤਨ ਮਨ ਦੇ ਨਾਲ ਜੂਝਦੇ ਬਾਰਡਰ ਹੋਏਗਾ ਖੇਡ ਮੈਦਾਨ। ਇਹਨਾਂ ਦੇ ਕੰਧਿਆਂ ਤੇ ਝੂਲਦੀ ਜਿਹੜਾ ਦੇਸ਼ ਕੌਮ ਦੀ ਸ਼ਾਨ, ਭਾਈ ਰੱਬ ਵਰਗਾ ਹੈ ਦੋਸਤੋ, ਫਿਰ ਇਹਨਾਂ ਦੇ ਉੱਪਰ ਦੇਸ਼ Punjab ਨੂੰ ਮਾਣ। ਆਓ ਸਾਹਮਣੇ ਇਸ ਲਈ ਗੱਭਰੂ ਜੋਤੇ ਦੀ ਉਂਗਲ ਖੜੀ ਹੈ ਮੇਰੇ ਵੀਰੋ, ਜੋਤੇ ਦੀ ਉਂਗਲੀ ਖੜੀ ਹੈ।
ਨਿੱਕੀ ਉਮਰੇ ਵੱਡੀਆਂ ਪੁਲਾਂਘਾਂ ਪੁੱਟਣ ਵਾਲਾ ਨੌਜਵਾਨ ਜ਼ਿਲ੍ਹਾ ਕਪੂਰਥਲਾ ਦੇ ਪਿੰਡ ਮਹਿਮਦਵਾਲ ਦਾ ਨਵਜੋਤ ਸਿੰਘ, ਜਿਸ ਨੂੰ ਕਬੱਡੀ ਦੇ ਮੈਦਾਨ ਨੇ ਜੋਤਾ ਮਹਿਮਦਵਾਲ ਦੇ ਨਾਮ ਤੋਂ ਪਹਿਚਾਣ ਦਿੱਤੀ। ਪੰਦਰਾਂ ਜਨਵਰੀ ਉੱਨੀ ਸੌ ਅਠਾਨਵੇਂ ਨੂੰ ਸਰਦਾਰ ਪਰਮਜੀਤ ਸਿੰਘ ਦੇ ਘਰ ਜੰਮਿਆ ਕਬੱਡੀ ਦਾ ਜੋਤਾ ਆਪਣੀ ਖੇਡ ਨਾਲ ਕਈਆਂ ਦਾ ਦਿਲ ਜਿੱਤ ਚੁੱਕਾ ਹੈ।
ਉਦੋਂ ਬਹੁਤ ਵਧੀਆ ਲੱਗਦਾ ਜੀ, ਜਦੋਂ ਜਿੱਤ ਕੇ ਆਉਂਦੇ ਜਿੱਦਾਂ ਵਧੀਆ ਲੱਗਦਾ ਉਦੋਂ, ਜਿੱਦਾਂ ਦਿਲ ਨੂੰ ਚਾਅ ਚੜ੍ਹਦਾ, ਜਿੱਦਾਂ ਬਹੁਤ ਖੁਸ਼ੀ ਹੁੰਦੀ ਜਦੋਂ।
ਲਓ ਜੋਤੇ ਦੀ ਕਹਿੰਦੇ ਕਬੱਡੀ ਪੈ ਗਈ ਹੈ। ਜੋਤਾ ਇਸ ਵੇਲੇ ਰੇਡ ਪਾਉਣ ਦੇ ਲਈ ਵਧਿਆ ਹੋਇਆ ਹੈ। ਚਾਰ ਨੇ, ਚਾਰ ਨੇ, ਚਾਰਾਂ ਦੇ ਵਿੱਚੋਂ ਕੌਣ ਬੱਲੇ ਬੱਲੇ ਕਰਵਾ ਦੇਗਾ ਜੱਫਾ ਲਾ ਕੇ ਆਪਣੀ ਟੀਮ ਦੇ ਲਈ? ਪਹਿਲੀ ਰੇਡ ਜੋਧਾ ਤੇ ਜੋਤਾ, ਜੋਧਾ ਤੇ ਜੋਤਾ, ਜੋਧਾ ਤੇ ਜੋਤਾ।
Punjab ਖੇਡ ਮੇਲਿਆਂ ਵਿੱਚੋਂ ਬੈਸਟ ਧਾਵੀਆਂ ਦੇ ਕਈ ਇਨਾਮ ਜਿੱਤਣ ਵਾਲਾ ਜੋਤਾ ਹੁਣ ਵਿਦੇਸ਼ਾਂ 'ਚ ਵੀ ਧੁੰਮਾਂ ਪਾ ਰਿਹਾ ਹੈ।
ਪਹਿਲਾ ਮੈਚ ਜੀ ਜਿੱਦਾਂ ਜਿਹੜਾ ਕੱਪਾਂ ਦਾ ਹੁੰਦਾ ਜੀ, ਉਹ ਫਿਰ ਮੈਂ ਸੁਰਖਪੁਰ ਦੀ ਅਕੈਡਮੀ ਬਣੀ ਸੀ ਅਤੇ ਦੋ ਹਜ਼ਾਰ ਪੰਦਰਾਂ 'ਚ ਉੱਥੇ ਸੁਰਖਪੁਰ ਹੀ ਕਰਾਇਆ ਗਿਆ ਸੀ ਟੂਰਨਾਮੈਂਟ, ਉੱਥੋਂ ਮੈਂ ਕੱਪ ਸ਼ੁਰੂ ਕੀਤੇ ਸੀ, ਉੱਥੇ ਖੇਡਿਆ ਸੀ ਪਹਿਲਾ ਮੈਚ ਜੀ। ਹੁਣ ਉਸ ਤੋਂ ਬਾਅਦ ਹੁਣ ਬਾਹਰ ਖੇਡ ਕੇ ਆਏ ਹਾਂ ਜੀ ਅਤੇ ਹੁਣ India ਖੇਡਾਂਗੇ, ਸ਼ੁਰੂ ਕਰਾਂਗੇ ਫਿਰ ਮੈਚ। ਮੈਂ ਜੀ ਦੋ ਵਾਰੀ ਕੈਨੇਡਾ ਗਿਆ, ਇੱਕ ਵਾਰੀ ਆਸਟ੍ਰੇਲੀਆ, ਇੱਕ ਵਾਰੀ ਦੁਬਈ ਅਤੇ ਇੱਕ ਵਾਰੀ ਮਲੇਸ਼ੀਆ ਗਿਆ ਜੀ। ਹਾਂਜੀ, ਜਿੱਦਾਂ ਹੀ ਕਬੱਡੀ ਵਾਲੇ ਟੌਰ ਬਹੁਤ ਆ ਜੀ, ਜਿੱਦਾਂ ਸੰਦੀਪ ਹੋਰੀ ਹੁੰਦੇ ਸੀ, ਉਹਨਾਂ ਨੇ ਆਉਣਾ ਕਰਨਾ ਬਾਹਰੋਂ ਖੇਡ ਕੇ, ਜਿੱਦਾਂ ਵੱਖਰਾ ਜਿਹਾ ਸਵਾਦ ਹੁੰਦਾ ਜੀ, ਅਤੇ ਉਹਦਾ ਕਰਕੇ ਫਿਰ ਸਾਨੂੰ ਸ਼ੌਂਕ ਹੀ ਅਸੀਂ ਵੀ ਇੱਦਾਂ ਕਰੀਏ ਜੀ, ਅਤੇ ਫਿਰ ਉਹਨਾਂ ਦੇ ਨਾਲ ਹੀ ਅਸੀਂ ਖੇਡਣ ਲੱਗ ਪਏ। ਬਹੁਤ ਜ਼ਿਆਦਾ ਬਦਲਾਅ ਆਉਂਦਾ ਜੀ, ਹੌਲੀ ਹੌਲੀ ਬਹੁਤ ਕੁਛ ਸਿੱਖਣ ਨੂੰ ਮਿਲਦਾ। ਜਿੱਦਾਂ ਪਹਿਲਾਂ ਹੋਰ ਪਲੇਅਰਾਂ ਨਾਲ ਖੇਡਦੇ ਹਾਂ, ਫਿਰ ਆਪਣੇ ਸੀਨੀਅਰ ਪਲੇਅਰਾਂ ਨਾਲ ਖੇਡਦੇ ਹਾਂ, ਫਿਰ ਬਹੁਤ ਜ਼ਿਆਦਾ ਫਰਕ ਪੈਂਦਾ ਜੀ। ਹੌਲੀ ਹੌਲੀ ਬਹੁਤ ਜ਼ਿਆਦਾ ਖੇਡਣ ਦਾ ਮਜ਼ਾ ਵੀ ਆਉਂਦਾ ਵਾ, ਸਿੱਖਣ ਨੂੰ ਮਿਲਦਾ ਜੀ। ਹਾਂਜੀ।
ਮਾਤਾ ਰਾਜਵਿੰਦਰ ਕੌਰ ਨੂੰ ਜਦ ਕੋਈ ਆ ਕੇ ਜੋਤੇ ਬਾਰੇ ਪੁੱਛਦਾ ਏ ਤਾਂ ਉਹ ਫੁੱਲੇ ਨਹੀਂ ਸਮਾਉਂਦੇ। ਜੋਤਾ ਦੇ ਬਚਪਨ ਤੇ ਉਸ ਦੀਆਂ ਸ਼ਰਾਰਤਾਂ ਬਾਰੇ ਅੱਜ ਵੀ ਮਾਤਾ ਰਾਜਵਿੰਦਰ ਕੌਰ ਦੀਆਂ ਯਾਦਾਂ ਤਾਜ਼ੀਆਂ ਨੇ।
ਖਿਡਾਰੀ ਤੋਂ ਇਲਾਵਾ ਹੋਰ ਮੇਰਾ ਸਭ ਤੋਂ ਬੈਸਟ ਪੁੱਤਰ ਹੈ। ਬਹੁਤ ਜ਼ਿਆਦਾ ਚਾਅ ਹੁੰਦਾ, ਮਾਂ ਦੇ ਦਿਲ 'ਚ ਚਾਅ ਹੁੰਦਾ ਵੀ ਇਹ ਵ ਵਧੀਆ ਖੇਡੇ ਅਤੇ ਵਧੀਆ ਨਾਂ ਰ ਆਪਣਾ ਰੋਸ਼ਨ ਕਰੇ। ਸ਼ਰਾਰਤੀ ਨਹੀਂ ਸੀ, ਪਹਿਲਾਂ ਤੋਂ ਢਿੱਲਾ ਹੀ ਸੀ। ਇੱਕ ਵਾਰੀ ਸਿਰਫ ਇਹਦੇ ਡੈਡੀ ਨੇ ਇਹਨੂੰ ਕੁੱਟਿਆ ਸੀ, ਬਾਕੀ ਹੋਰ ਨਹੀਂ ਇਹਨੇ ਕਿਸੇ ਕੋਲੋਂ ਵੀ ਕੁੱਟ ਖਾਧੀ। ਖਾਣ ਪੀਣ 'ਚ ਇਹਨੂੰ ਸਾਰੀਆਂ ਚੀਜ਼ਾਂ ਹੀ ਪਸੰਦ ਸੀ। ਇਹਨੂੰ ਕਿਸੇ ਚੀਜ਼ ਦੀ ਵੀ ਨਹੀਂ ਸੀ ਵੀ ਮੈਂ ਆਹ ਚੀਜ਼ ਨਹੀਂ ਮੰਮੀ ਖਾਣੀ, ਆਹ ਨਹੀਂ ਖਾਣੀ। ਸਾਰੀਆਂ ਚੀਜ਼ਾਂ ਪਸੰਦ ਕਰਕੇ ਵਧੀਆ ਖਾਂਦਾ ਹੁੰਦਾ ਸੀ।
ਵੱਡਾ ਸਹਿਯੋਗ ਹੈ ਅੱਜ ਦੇ ਇਸ ਕਬੱਡੀ ਕੱਪ ਦੇ ਲਈ। ਲਓ, ਇੱਕ ਪਾਸੇ ਜੋਤੇ ਦੀ ਪਈ ਹੋਈ ਕਬੱਡੀ ਖੇਡ ਮੈਦਾਨ ਦੇ ਵਿੱਚ ਹੈ, ਦੂਸਰੇ ਪਾਸੇ ਓਕੇਸੀ ਦੀ ਟੀਮ।
ਕਬੱਡੀ ਬਸ ਰੱਬ ਹੀ ਆ ਜੀ, ਸਭ ਕੁਝ ਮਿਲਦਾ ਜੀ ਇਹਦੇ ਤੋਂ। ਜਿੱਦਾਂ ਖੇਡੋ, ਮਿਹਨਤ ਕਰੋ ਆਪਣੀ ਤਾਂ ਵਧੀਆ ਜੀ, ਵਧੀਆ ਲਾਈਫ ਆ ਜੀ। ਜਿੱਤ ਹਾਰ ਜੀ, ਜੇ ਜਿੱਤਾਂਗੇ ਫਿਰ ਹਾਰਨਾ ਵੀ ਜ਼ਰੂਰੀ ਹੈ ਜੀ, ਕਿਉਂਕਿ ਜਦੋਂ ਆਪਾਂ ਹਾਰਦੇ ਫਿਰ ਆਪਾਂ ਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ। ਜਦੋਂ ਆਪਾਂ ਜਿੱਤਦੇ ਰਹਿੰਦੇ ਹਾਂ, ਜੇ ਆਪਾਂ ਕੋਈ ਗਲਤੀ ਵੀ ਕਰਦੇ ਉਹ ਨੋਟ ਨਹੀਂ ਰੱਖਦੇ ਜੀ। ਜਦੋਂ ਆਪਾਂ ਹਾਰਦੇ ਹਾਂ ਫਿਰ ਆਪਾਂ ਨਿੱਕੀ ਨਿੱਕੀ ਗਲਤੀ ਨੋਟ ਕਰਦੇ ਹਾਂ ਜੀ ਕਿ ਆਹ ਇੱਥੋਂ ਗਲਤ ਹੈ, ਇੱਥੋਂ ਗਲਤ ਹੈ। ਹਾਂਜੀ, ਹੁਣ ਤੱਕ ਹੀ ਨੌ ਮੋਟਰਸਾਈਕਲ ਜਿੱਤੇ ਆ, ਦੋ ਸਨਮਾਨਿਤ ਹੋਏ ਆ ਜੀ ਅਤੇ ਬੁੰਦੀਆਂ ਚੈਨੀਆਂ ਜਿੱਤੀਆਂ ਜੀ।
ਤੇ ਨਾ ਹੀ ਉਹ ਜਾਫੀ ਨੂੰ ਉਧਰ ਫਲਾਈਟ ਵੀ ਉੱਤਰ ਰਹੀ ਹੈ, ਏਅਰਪੋਰਟ ਦਾ ਵੱਖਰਾ ਨਜ਼ਾਰਾ ਹੈ। ਇਧਰ ਰਾਣਾ ਅਲੀ ਸ਼ਾਨ ਤੇ ਇਹ ਹੈ ਜੋਤਾ ਮਹਿਮਦ ਵਾਲੀਆ।
ਕਬੱਡੀ ਨੂੰ ਸੱਟਾਂ ਦੀ ਖੇਡ ਮੰਨਿਆ ਜਾਂਦਾ ਹੈ। ਜੋਤਾ ਮਹਿਮਦਵਾਲ ਦੀ ਜ਼ਿੰਦਗੀ 'ਚ ਵੀ ਇੱਕ ਅਜਿਹਾ ਮੋੜ ਆਇਆ ਸੀ ਕਿ ਉਸ ਨੂੰ ਲੱਗਣ ਲੱਗ ਪਿਆ ਕਿ ਹੁਣ ਸ਼ਾਇਦ ਉਹ ਕਬੱਡੀ ਖਿਡਾਰੀ ਨਹੀਂ ਰਹਿ ਸਕੇਗਾ।
ਸ ਮੇਰੇ ਇੱਕ ਵਾਰੀ ਗੋਡੇ 'ਤੇ ਪਹਿਲਾਂ ਪਹਿਲਾਂ ਜਦੋਂ ਸ਼ੁਰੂ ਕਰਨ ਲੱਗਾ ਸੀ, ਉਦੋਂ ਸੱਟ ਲੱਗ ਗਈ, ਗੋਡੇ ਦਾ ਏ ਸੀ ਐਲ ਟੁੱਟ ਗਿਆ ਸੀ। ਡਾਕਟਰ ਕਹਿੰਦੇ ਸੀ ਆਪਰੇਸ਼ਨ ਹੋਣਾ ਵਾ, ਅਤੇ ਉਦੋਂ ਦਿਨ ਬਹੁਤ ਔਖੇ ਲੰਘਦੇ ਸੀ। ਜਿੱਦਾਂ ਇੱਦਾਂ ਜੋ ਦੱਸਦੇ ਫਿਰ ਇੱਕ ਵਾਰੀ ਬੰਦੇ ਨੂੰ ਲੱਗਦਾ ਕਿ ਮੈਂ ਹੁਣ ਖੇਡ ਨਹੀਂ ਸਕਦਾ। ਜਦੋਂ ਸੱਟ ਲੱਗ ਜਾਂਦੀ ਬੰਦੇ 'ਤੇ ਫਿਰ ਔਖਾ ਹੋ ਜਾਂਦਾ ਉੱਠਣਾ ਜੀ, ਅਤੇ ਫਿਰ ਉਦੋਂ ਬਹੁਤ ਔਖਾ ਲੱਗਦਾ, ਬਹੁਤ ਔਖੇ ਦਿਨ ਲੰਘਦੇ ਆ ਜੀ। ਅਤੇ ਫਿਰ ਉੱਦਾਂ ਹੌਲੀ ਹੌਲੀ ਦੇਸੀ ਇਲਾਜ ਕਰਾ ਕੇ ਫਿਰ ਠੀਕ ਕਰ ਲਿਆ ਜੀ। ਨਹੀਂ, ਸਾਰੇ ਜਾਫੀ ਵਧੀਆ। ਉੱਦਾਂ ਜਦੋਂ ਵੀ ਆਪਾਂ ਕਬੱਡੀ ਪਾਉਂਦੇ ਮਾੜਾ ਮੋਟਾ ਡਰ ਤਾਂ ਹੁੰਦਾ ਹੀ ਆ, ਅਤੇ ਬਾਕੀ ਠੀਕ ਹੈ ਜੀ, ਵਧੀਆ ਸਾਰਿਆਂ ਨਾਲ ਖੇਡਦੇ ਰਹੀਦਾ ਵਾ, ਵਧੀਆ ਚੱਲੀ ਜਾਂਦਾ ਜੀ। ਇੱਦਾਂ ਹੀ ਦਿਨ ਇਹ ਹੁੰਦਾ ਕਿ ਜ਼ੋਰ ਮਾਰੀਏ, ਜਿੱਤੀਏ, ਜੋ ਜਿੱਤੀਦਾ ਫਿਰ ਖੁਸ਼ੀ ਵੱਖਰੀ ਹੁੰਦੀ ਹੈ ਜੀ।
ਬਚਪਨ ਤੋਂ ਤਾਂ ਇੱਦਾਂ ਪੜ੍ਹਾਈ ਦੇ ਵਿੱਚ ਵੀ ਇੱਦਾਂ ਹੀ ਅਤੇ ਸਕੂਲੋਂ ਭੱਜ ਜਾਣਾ ਕਰਨਾ ਖੇਡਣ, ਪੜ੍ਹਾ ਸਕੂਲ ਪੜ੍ਹਾਈ ਵੱਲ ਇਹਦਾ ਘੱਟ ਹੀ ਧਿਆਨ। ਅਤੇ ਬਾਅਦ 'ਚ ਹੌਲੀ ਹੌਲੀ, ਪਹਿਲਾਂ ਤਾਂ ਢਿੱਲਾ ਜਿਹਾ ਸੀ, ਫਿਰ ਹੁਣ ਵਧੀਆ ਬਣ ਗਿਆ ਹੌਲੀ ਹੌਲੀ। ਚਲੋ ਦੋ ਤਿੰਨ ਸਾਲ ਹੋ ਗਏ, ਵਧੀਆ ਖੇਡਦਾ। ਮੰਨਾ ਇਹ ਥੋੜ੍ਹਾ ਜਿਹਾ ਹੈਗੀ ਕਸਰ ਜੀ, ਜਿੱਦਾਂ ਵਧੀਆ ਖੇਡੇ ਹੋਰ ਇਹ ਤੋਂ ਥੋੜ੍ਹਾ ਜਿਹਾ ਹਜੇ ਢਿੱਲਾ ਰਹਿੰਦਾ ਥੋੜ੍ਹਾ ਜਿਹਾ ਜੀ। ਮਿਹਨਤ ਹੋਰ ਕਰੇ, ਵਧੀਆ ਬਣੂਗਾ।
ਜੀ। ਇੱਥੇ ਜਿੱਦਾਂ ਆਪਾਂ ਇਹ ਵੈਦਰ 'ਚ ਜੰਮੇ ਪਲੇ ਹਾਂ, ਇਹ ਵੈਦਰ ਹੋਰ ਆ, ਉਹ ਹੋਰ ਆ। ਫਿਰ ਇੱਥੋਂ ਜਿਹੜੇ Player ਜਾਂਦੇ, ਜਿੰਨੇ Player ਜਾਂਦੇ ਆ, ਸਾਰੇ Player ਤਗੜੇ Player ਹੁੰਦੇ ਆ। ਫਿਰ ਬਹੁਤ ਵੱਖਰਾ ਜਿਹਾ ਮਤਲਬ ਕਿ ਲੱਗਦਾ ਹੁੰਦਾ ਖੇਡਣਾ। ਇੱਕ ਆਪਾਂ ਕਲੱਬ ਲਈ ਖੇਡੀਦਾ ਵਾ, ਇੱਕ ਜਿੰਨਾਂ ਦੀ ਕਲੱਬ ਲਈ ਖੇਡੀਦਾ, ਫਿਰ ਉਹ ਜਿੱਤਣ ਨੂੰ ਆਪਾਂ ਨੂੰ ਕਹਿੰਦੇ ਜ਼ੋਰ ਮਾਰੋ ਬਸ। ਫੈਮਿਲੀ ਵੱਲੋਂ ਫੁੱਲ ਸਪੋਰਟ ਹੈ ਜੀ ਸ਼ੁਰੂ ਤੋਂ ਹੀ। ਹਾਂਜੀ, ਪਾਪਾ ਵੀ ਫੁੱਲ ਸਪੋਰਟ ਕਰਦੇ, ਸਾਰੀ ਫੈਮਿਲੀ ਕਰਦੀ ਹੈ, ਜਿੱਦਾਂ ਜੀ ਮੰਮੀ ਹੋਰੀ ਕਰਦੇ ਆ।
ਇਹ ਕਦੀ ਕਹਿੰਦਾ ਹੁੰਦਾ ਸੀ ਵੀ ਸਕੂਲ ਮੈਂ ਵੀ ਆਹ ਵੀ ਨਹੀਂ ਮੇਰੇ ਸਕੂਲ ਪਸੰਦ ਅਤੇ ਆਹ ਵੀ ਨਹੀਂ ਪਸੰਦ। ਪੜ੍ਹਾਈ ਦੇ ਵਿੱਚ ਤਾਂ ਬਿਲਕੁਲ ਹੀ ਹੈ ਨਹੀਂ ਸੀ ਅਤੇ ਨਹੀਂ ਨਹੀਂ ਜ਼ੋਰ ਵੀ ਨਹੀਂ ਪਾਇਆ। ਅਤੇ ਜਿਹੜੇ ਵੀ ਇਸ ਸਕੂਲ 'ਚ ਮੈਂ ਵੀ ਗੁਰਪ੍ਰੀਤ ਇਹਦਾ ਵੱਡਾ ਬ੍ਰਦਰ ਸੀ ਅਤੇ ਉਹਨੇ ਕਹਿਣਾ ਕਰਨਾ ਵੀ ਮੈਂ ਉਹਨੂੰ ਤਿੰਨ ਚਾਰ ਸਕੂਲ ਵੀ ਚੇਂਜ ਕਰਾਏ ਸੀ ਅਤੇ ਇਹ ਕਹਿਣਾ ਵੀ ਉਹਨੂੰ ਇੰਨੇ ਚੇਂਜ ਕਰਾਏ ਨੇ, ਮੈਨੂੰ ਕਿਉਂ ਨਹੀਂ ਕਰਾਉਂਦੇ। ਅਤੇ ਇਹ ਵੀ ਕਹਿੰਦਾ ਮੈਨੂੰ ਵੀ ਹੁਣ ਚਾਰ ਪੰਜ ਸਕੂਲ ਚੇਂਜ ਕਰਾਓਗੇ। ਫਿਰ ਚਾਰ ਪੰਜ ਸਕੂਲ ਚੇਂਜ ਕਰਕੇ ਅਤੇ ਫਿਰ ਇਹ ਵੀ ਚਲੋ ਬੀ ਏ ਤੱਕ ਚਲੇ ਗਿਆ ਏ।
ਪਹਿਲੀ ਕਬੱਡੀ ਕਹਿੰਦੇ ਫਾਈਨਲ ਮੈਚ ਦੀ ਕਬੱਡੀ, ਸਾਰੀ ਤਾੜੀ ਮਾਰਦੇ ਮੇਰੇ ਵੀਰ। ਲਓ ਸਾਹਮਣੇ ਜੋਤੇ ਦੀ ਕਬੱਡੀ ਪੈ ਰਹੀ ਹੈ। ਇਧਰ ਕਹਿੰਦੇ ਚਾਰ ਜਾਫੀ ਹੈ, ਚਾਰਾਂ ਦੇ ਵਿੱਚੋਂ ਕੌਣ ਕਰਵਾਵੇਗਾ? ਬੱਲੇ ਬੱਲੇ, ਫਰੰਦੀ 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 ਪੁਰੀਆ ਫਰੰਦੀ ਪੁਰੀਆ ਫਰੰਦੀ ਪੁਰੀਆ ਫਰੰਦੀ ਪੁਰੀਆ ਫਰੰਦੀ ਪੁਰੀਆ ਓਏ।
ਸਵੇਰ ਨੂੰ ਜਿੰਮ ਚੱਲ ਜੀਦਾ ਜੀ ਅਤੇ ਸ਼ਾਮ ਨੂੰ ਗਰਾਊਂਡ ਲਾ ਲਈ ਦੀ ਆ ਜੀ, ਅਤੇ ਜਦੋਂ ਆਪਣੇ ਸੀਨੀਅਰ ਦੇ ਨਾਲ ਲਾਈ ਦੀ ਫਿਰ ਵੱਧ ਹੀ ਮਿਹਨਤ ਲੱਗਦੀ ਹੈ ਜੀ। ਹਾਂਜੀ, ਵਧੀਆ ਲੱਗ ਜਾਂਦੀ ਮਿਹਨਤ। ਮਿਹਨਤ ਰਨਿੰਗ ਕਰ ਲਈ ਦੀ, ਸਪਰੈਂਟਾਂ ਹੋ ਗਈਆਂ, ਛਪਾਟੇ ਹੋ ਗਏ, ਫਿਰ ਜਿੰਮ ਲਾ ਲੈਣਾ ਕਰਨਾ ਬਸ। ਫਿਰ ਗੋ ਗਰਾਊਂਡ ਦੀ ਪ੍ਰੈਕਟਿਸ ਬਹੁਤ ਜ਼ਰੂਰੀ ਆ ਜੀ।
ਜਿਹੜੇ ਨਵੇਂ ਖਿਡਾਰੀ ਖੇਡਦੇ ਆ ਅਤੇ ਉਹਨਾਂ ਨੂੰ ਇਹੀ ਆ ਕਿ ਨਸ਼ਿਆਂ ਤੋਂ ਬਚਿਆ ਜਾਵੇ ਅਤੇ ਥੋੜ੍ਹਾ ਫਿਰਨ ਤੋਂ ਧਿਆਨ ਦੇਣ ਅਤੇ ਆਪਣੀ ਮਿਹਨਤ ਵੱਲ ਲਾਓ ਕਿ ਮਿਹਨਤ ਦੋ ਟਾਈਮ ਜ਼ਰੂਰੀ ਆ। ਫਿਰ ਉਹ ਤੋਂ ਬਾਅਦ ਜੋ ਮਰਜ਼ੀ ਕਰਨ ਅਤੇ ਪ੍ਰੈਕਟਿਸ ਕਰਨੀ ਬਹੁਤ ਜ਼ਰੂਰੀ ਆ ਅਤੇ ਮੈਚ ਖੇਡਣੇ ਜੀ ਵੱਧ ਤੋਂ ਵੱਧ। ਹਾਂਜੀ, ਮੈਚਾਂ ਤੋਂ ਬਹੁਤ ਸਿੱਖਿਆ ਮਿਲਦੀ ਆਪਾਂ ਨੂੰ ਜੀ। ਨਸ਼ੇ ਤੋਂ ਬਚਿਆ ਜਾਵੇ ਜੀ ਅਤੇ ਤੁਰਨ ਫਿਰਨ ਤੋਂ ਬਚਿਆ ਜਾਵੇ, ਬਸ ਆਪਣੀ ਗੇਮ ਵੱਲ ਧਿਆਨ ਰੱਖਣ ਜੀ, ਬਸ ਇੰਨਾ ਕੁ ਹੀ। ਜੇ ਮਿਹਨਤ ਲਾਵੇ ਤਾਂ ਬਹੁਤ ਘੱਟ ਮੁਸ਼ਕਿਲ ਹੈ, ਜਿੱਦਾਂ ਆਪਣੀ ਸੋਚ ਉੱਧਰ ਰੱਖੇ ਵੀ ਮੈਂ Player ਬਣਨਾ ਵਾ ਅਤੇ ਬਸ ਬਣ ਸਕਦਾ ਜੀ।
ਵਿਰਲੇ ਹੀ ਜਿੱਤਣਗੇ, ਵਿਰਲੇ ਹੀ ਜਿੱਤਣਗੇ। ਮੋਟਰਸਾਈਕਲ ਤੇ ਆਪ ਚੱਕਰਾਂ 'ਚ ਪੈ ਗਏ ਐ ਵੀ ਸਾਨੂੰ ਕੌਣ ਲਿਜਾਊ, ਸਾਨੂੰ ਕੌਣ ਲਿਜਾਊ, ਕੋਈ ਪਤਾ ਨਹੀਂ ਕਿਹਨੇ ਜਿੱਤਣਾ ਹੈ। ਲਓ ਕਬੱਡੀ ਪਈ ਹੋਈ ਹੈ, ਮਹਿਮਦ ਵਾਲੀ ਹੈ, ਚਾਰ ਨੇ ਸਾਹਮਣੇ ਜਾਫੀ, ਇੱਕ ਨਾਲ ਹਲਕਾ ਟੱਚ, ਨੰਬਰ ਰੇਡਰ ਦੇ ਹਿੱਸੇ। ਜਦੋਂ ਕਦੇ ਜੱਫਾ ਲੱਗਾ ਨਾ,
ਜੇ ਆਪਾਂ ਕੋਈ ਵੀ ਚੀਜ਼ ਲੈਂਦੇ ਹਾਂ ਜੀ, ਉਹਦਾ ਨੁਕਸਾਨ ਤਾਂ ਹੈਗਾ ਹੀ ਹੈ ਜੀ। ਹਾਂਜੀ, ਬਾਕੀ ਸਾਰੇ Player ਨਹੀਂ ਲੈਂਦੇ, ਕੁਝ ਕੁ Player ਲੈਂਦੇ ਹੋਊਗੇ ਜੀ, ਬਾਕੀ ਪਤਾ ਨਹੀਂ ਹੁਣ ਆਪਾਂ ਨੂੰ। ਡਾਈਟ ਦੁੱਧ ਘਿਓ ਜੀ ਵੱਧ ਤੋਂ ਵੱਧ ਪੀਣਾ ਚਾਹੀਦਾ ਅਤੇ ਚਿਕਨ ਚੁਕਨ ਖਾਣਾ ਚਾਹੀਦਾ ਆਪਾਂ ਨੂੰ। ਹਾਂਜੀ, ਅਤੇ ਹੋਰ ਜਿੱਦਾਂ ਬਦਾਮ ਬਦੂਮ ਖਾਣੇ ਚਾਹੀਦੇ ਆ।
ਇਹ ਛੋਟਾ ਹੁੰਦਾ ਬਚਪਨ ਤੋਂ ਹੀ ਚੱਲ ਜਾਂਦਾ ਹੁੰਦਾ ਸੀ, ਕਹਿੰਦਾ ਹੁੰਦਾ ਸੀ ਮੈਨੂੰ ਵੀ ਖੇਡਣ ਵਾਸਤੇ ਵੀ ਲੈ ਕੇ ਜਿੱਦਾਂ ਕਿਸੇ ਮੁੰਡੇ ਨਾਲ ਛੱਡ ਕੇ ਆਓ, ਮੈਂ ਖੇਡਣਾ, ਦੌੜ ਲਾਉਣੀ ਹੈ। ਅਤੇ ਵੀ ਸ਼ੁਰੂ ਤੋਂ ਹੀ ਇੱਦਾਂ ਹੀ ਇਹਨੇ ਵੀ ਖੇਡ ਦੇ ਵਿੱਚ ਇਹਨੂੰ ਖੇਡ ਪਸੰਦ ਸੀ। ਸਾਨੂੰ ਵੀ ਸ਼ੌਂਕ ਸੀ ਵੀ ਚਲੋ ਖੇਡੇ, ਅਤੇ ਇਹਨੂੰ ਰੋਕਿਆ ਨਹੀਂ ਫਿਰ।
ਸਾਰੀ ਉਮਰ ਸਾਹਾਂ ਦੇ ਨਾਲ ਹੀ ਚੇਤੇ ਰਹਿਣਗੇ, ਸਾਹਾਂ ਦੇ ਨਾਲ ਚੇਤੇ ਰਹਿਣਗੇ। ਲਓ ਕਬੱਡੀ ਪਈ ਹੋਈ ਹੈ, ਜਾਫੀ ਚਾਰ ਨੇ, ਪੱਟਾਂ ਦੇ ਥਾਪੀਆਂ ਮਾਰਦੇ ਆ ਤੇ ਖੜੇ ਮਾਰਨ ਥਾਪੀਆਂ ਬਈ। ਕੋਚੀ ਲੱਖਾਂ ਜਵਾਰਾ ਲਾਲੀ, ਲੋਕੀ ਗੱਲਾਂ ਕਰਨ ਖੜੇ ਭੀਮਾ ਮੰਦਰ ਮੁੜਨ ਨਾ ਖਾਲੀ। ਉਹ ਪਹਿਲੀ ਭੱਜ ਪਿਆ ਜੀਤੇ ਮੋੜ ਨਾ ਪੰਗਾ ਪਾ ਕੇ ਸਿੰਘ ਫਸ ਗਏ ਕੁੰਡੀਆਂ ਦੇ ਮਿੱਤਰਾ, ਬਹਿ ਜਾ ਗੋਡੀ ਲਾ ਕੇ। ਇੱਕ ਤਗੜੇ ਨੰਬਰ ਦਾ ਵਾਅਦਾ ਕਰਦਾ ਹੋਇਆ। ਉਧਰ ਜੋਤੇ ਦੀ ਕਬੱਡੀ, ਜੋਤਾ ਕਬੱਡੀ ਪਾ ਰਿਹਾ ਹੈ, ਮਹਿਮਦ ਵਾਲੀ ਹੈ ਤੇ tv ਅਖਬਾਰਾਂ ਵਿੱਚ ਨਾਂ ਬੋਰਡ ਹੈ, ਇੱਕ ਪਿੰਡ ਨਹੀਂ ਉਹ ਥਾਂ ਥਾਂ ਬੋਰਡ ਹੈ, ਜਿਹਦਾ ਪੁੱਤ ਜਿਹਦਾ ਪੋਤਾ ਯੋਧਿਆ ਤੇ ਚੰਡਿਆ ਕਿਹੜੇ ਪੇਚ ਮਹਾਨ ਦਾ ਪੁੱਤ ਜਿੰਨਾ ਮਾਵਾਂ ਦੇ ਕਬੱਡੀ ਖੇਡ ਤੇ ਥੋੜੀ ਚੋਟ ਆਈ ਹੈ। ਵਾਹਿਗੁਰੂ ਮਿਹਰ ਕਰੀ।
ਜ਼ਿਆਦਾਤਰ ਕਬੱਡੀ ਖਿਡਾਰੀਆਂ ਦੀ ਅਜਿਹੀ ਮੰਗ ਰਹੀ ਹੈ ਕਿ ਖਿਡਾਰੀਆਂ ਲਈ ਅਜਿਹਾ ਪ੍ਰਬੰਧ ਕਬੱਡੀ ਪ੍ਰੇਮੀ ਕਰਨ ਕਿ ਸੱਟ ਲੱਗਣ ਉੱਤੇ ਵੀ ਉਸ ਦਾ ਪੂਰਾ ਸਾਥ ਨਿਭਾਇਆ ਜਾ ਸਕੇ।
ਇਹ ਇਹਨਾਂ ਨੂੰ ਵੱਖਰਾ ਇੱਕ ਬਣਾਉਣਾ ਚਾਹੀਦਾ ਕਿ ਜਿੱਦਾਂ ਆਪਾਂ ਸਾਰੇ ਪਲੇਅਰਾਂ ਤੋਂ ਪੈਸੇ ਇਕੱਠੇ ਕੀਤੇ ਜਾਣ, ਜਿੱਦਾਂ ਮਰਜ਼ੀ, ਕਿ ਇਹਨਾਂ ਨੂੰ ਜਿਹੜੇ Player 'ਤੇ ਸੱਟ ਲੱਗਦੀ ਉਹਨੂੰ ਪੈਸੇ ਦਿੱਤੇ ਜਾਣੇ ਚਾਹੀਦੇ ਆ, ਉਹਦਾ ਇਲਾਜ ਕਰਾਉਣਾ ਚਾਹੀਦਾ ਜੀ। ਨਹੀਂ ਤਾਂ ਜਿਹੜਾ Player 'ਤੇ ਸੱਟ ਲੱਗਦੀ ਉਹਨੂੰ ਕੋਈ ਨਹੀਂ ਪੁੱਛਦਾ ਹੈਗਾ ਜੀ।
ਹਾਂਜੀ, ਦੁਆਵਾਂ ਤਾਂ ਚਲੋ ਜਦੋਂ ਖੇਡਦੇ ਨੇ ਮੈਚ ਵੀ ਸਾਰਿਆਂ ਲਈ ਦੁਆਵਾਂ ਦੇਈ ਦੀਆਂ ਨੇ ਵੀ ਸਾਰਿਆਂ ਦੇ ਧੀ ਪੁੱਤਰ ਵੀ ਵਧੀਆ ਖੇਡਣ ਅਤੇ ਵੀ ਸੱਟ ਨਾ ਲੱਗੇ। ਸਾਰਿਆਂ ਲਈ ਅਸੀਂ ਤਾਂ ਇਹੀ ਸੋਚਦੇ ਹਾਂ। ਜੇ ਆਪਣੇ ਪੁੱਤਰ ਲਈ ਸੋਚਣਾ ਤਾਂ ਬਾਕੀਆਂ ਦੇ ਵੀ ਤਾਂ ਇੱਦਾਂ ਦੇ ਹੀ ਨੇ। ਇਹ ਤਾਂ ਹੁਣ ਵੀ ਸਮਾਂ ਹੀ ਹੈ ਵੀ ਜੇ ਮਾਲਕ ਹੀ ਜੋ ਵੀ ਮੱਤ ਪਾਉਂਦਾ, ਮਾਲਕ ਪਾਉਂਦਾ ਹੈ। ਹੋਰ ਮਾਪਿਆਂ ਦੇ ਕਹਿਣ 'ਤੇ ਮਾਪੇ ਕਿਹੜੇ ਵੀ ਬਾਹਰ ਨਾਲ ਇਹਨਾਂ ਦੇ ਜਾਂਦੇ ਆ, ਵੀ ਜਿਹੜੇ ਇਹਨਾਂ ਨੂੰ ਹੁਣ ਬਾਹਰ ਆਪ ਇਹਨਾਂ ਕੋਲ ਪੈਸੇ ਵੀ ਹੁੰਦੇ ਨੇ, ਸਾਰਾ ਕੁਛ ਹੀ ਹੁੰਦਾ ਹੁੰਦਾ ਏ। ਅਤੇ ਜੇ ਮਾਲਕ ਹੀ ਮੱਤ ਪਾਵੇ ਤਾਂ ਇਹਨਾਂ ਨੂੰ ਸਭ ਕੁਝ ਬਚ ਸਕਦੇ ਨੇ, ਅਤੇ ਜੇ ਮਾਪੇ ਕਿਹੜੇ ਇਹਨਾਂ ਦੇ ਨਾਲ ਰਹਿੰਦੇ ਨੇ।
ਜਿੱਦਾਂ ਕਬੱਡੀ ਇੱਕ ਲਾਈਫ ਸਟਾਈਲ ਹੈ, ਇਹਦੀ ਵੱਖਰੀ ਲਾਈਫ ਆ ਜੀ।
ਹੂੰ
ਹਾਂਜੀ, ਅਤੇ ਬਹੁਤ ਵਧੀਆ ਦਿਨ ਲੰਘਦੇ ਆ ਅਤੇ ਦਾ ਪੂਰਾ ਵਧੀਆ ਵਾ।
ਹੂੰ
ਜਿੱਦਾਂ ਹੁਣ ਬਾਹਰੋਂ ਆਏ ਅਤੇ ਹੁਣ ਮੈਚ ਨਹੀਂ ਹਜੇ ਸ਼ੁਰੂ ਕੀਤੇ, ਜਦੋਂ ਮੈਚ ਚੱਲਦੇ ਆ ਉਦੋਂ ਫਿਰ ਮਤਲਬ ਕਿ ਦਿਨ ਛੇਤੀ ਲੰਘਦਾ, ਹੁਣ ਤਾਂ ਹਜੇ ਔਖੇ ਲੰਘਦੇ ਆ। ਚੇਂਜਸ ਬਹੁਤ ਹੈ, ਸਾਰੀ ਲਾਈਫ ਹੀ ਚੇਂਜ ਹੁੰਦੀ ਜਾਂਦੀ ਅਗਾਂਹ ਦੀ ਅਗਾਂਹ ਜੀ, ਬਹੁਤ ਕੁਝ ਫਰਕ ਪੈਂਦਾ ਵਾ।
ਟੂਰਨਾਮੈਂਟ ਤੁਹਾਨੂੰ ਕਿਸੇ ਨੇ ਪਛਾਣਿਆ ਹੋਵੇ, ਤੁਹਾਨੂੰ ਫੈਨਸ ਮਿਲੇ ਹੋਣ, ਉਸ ਵੇਲੇ ਕੀ ਲੱਗਦਾ ਕਿ ਮਿਹਨਤ ਰੰਗ ਲਿਆ ਰਹੀ ਹੈ?
ਹਾਂਜੀ, ਉਦੋਂ ਲੱਗਦਾ ਕਿ ਹੋਰ ਮਿਹਨਤ ਕਰੀਏ, ਹੋਰ ਤਗੜੇ ਹੋਈਏ, ਜਿੱਦਾਂ ਜੀ ਦਿਲ ਕਰਦਾ ਉਦੋਂ ਮਿਹਨਤ ਕਰਨ ਨੂੰ ਦਿਲ ਕਰਦਾ ਜੀ ਕਿ ਹਾਂਜੀ ਲੱਗਦਾ ਮਿਹਨਤ ਦਾ ਮੁੱਲ ਪੈਂਦਾ ਜੀ।
ਹੂੰ।
ਹਜੇ ਵੀ ਜੀ ਟਰੈਕਟਰ ਜਿੱਤਣ ਦੀ ਇੱਛਾ, ਉਹ ਜਿੱਤਣਾ ਬਸ ਜੀ। ਸ਼ੌਂਕ ਕੋਈ ਨਹੀਂ, ਵੱਧ ਵਾਧੂ ਹੈ ਕਬੱਡੀ ਦਾ, ਇੱਕ ਮਾੜਾ ਮੋਟਾ ਗੁੱਲੀ ਡੰਡਾ ਖੇਡ ਲਈਦਾ।
ਜੋਤਾ ਮਹਿਮਦਵਾਲ ਦੇ ਪਿਤਾ ਪਰਮਜੀਤ ਸਿੰਘ ਆਪਣੇ ਪੁੱਤਰ ਦੇ ਖੇਡ ਪ੍ਰਦਰਸ਼ਨ ਤੋਂ ਬੇਹੱਦ ਖੁਸ਼ ਨੇ, ਪਰ ਉਹਨਾਂ ਦੀ ਨਾਰਾਜ਼ਗੀ ਪੰਜਾਬ ਸਰਕਾਰ ਤੋਂ ਕਾਫੀ ਜ਼ਿਆਦਾ ਹੈ। ਪੰਜਾਬ ਦੀ ਮਾਂ ਖੇਡ ਕਬੱਡੀ ਲਈ ਪੰਜਾਬ ਦੀ ਹੀ ਸਰਕਾਰ ਨਜ਼ਰ ਅੰਦਾਜ਼ੀ ਵਰਤੇ ਤਾਂ ਇਸ ਤੋਂ ਮਾੜੀ ਗੱਲ ਕੀ ਹੋ ਸਕਦੀ ਹੈ? ਉਹਨਾਂ ਸਰਕਾਰ ਨੂੰ ਨੌਜਵਾਨਾਂ ਦਾ ਰੁਝਾਨ ਖੇਡਾਂ ਵੱਲ ਵਧਾਉਣ ਲਈ ਬਣਦੇ ਉਪਰਾਲੇ ਕਰਨ ਦੀ ਬੇਨਤੀ ਕੀਤੀ।
ਮਾਂ ਬਾਪ ਨੂੰ ਇਹੀ ਬੱਚਿਆਂ ਵੱਲ ਜਰਾ ਧਿਆਨ ਰੱਖਣਾ ਚਾਹੀਦਾ ਜੀ। ਜਿੱਦਾਂ ਖੁੱਲ੍ਹੇ ਪੈਸੇ ਦੇ ਦਿੰਦੇ ਜਿਹੜੇ, ਜਦੋਂ ਘਰੋਂ ਲੈ ਜਾਂਦੇ, ਪੁੱਛ ਪੁੱਛਦੇ ਨਹੀਂ ਉਹਨਾਂ ਨੂੰ ਕਿੱਥੇ ਲਾਏ ਤੁਸੀਂ, ਫਿਰ ਉਹ ਨਸ਼ਿਆਂ ਪੱਤੇ ਵੱਲ ਹੋ ਜਾਂਦੇ, ਉੱਧਰ ਖਾਣ ਲੱਗ ਪੈਂਦੇ ਆ। ਜਦੋਂ ਪੈਸੇ ਦਿੰਦੇ, ਆਣ ਕੇ ਪੁੱਛੋ ਵੀ ਬੱਚਿਆਂ ਨੂੰ, ਹਾਂ ਵੀ ਤੁਸੀਂ ਕਿੱਥੇ ਲਾਏ ਆ, ਕੀ ਕੀਤਾ। ਦੂਜੇ ਸਰਕਾਰਾਂ ਦੇ ਜਿੱਦਾਂ ਹੁਣ ਆਪ ਹੀ ਵਿਕਾਉਂਦੇ ਰਹੇ, ਜੇ ਰੋਕਣ ਸਕਣ ਦੋ ਦਿਨਾਂ 'ਚ ਰੋਕ ਸਕਦੇ ਆ। ਹੁਣ ਲੋਕਾਂ ਨੇ ਥੋੜ੍ਹੇ ਵਿੱਚ ਪੁਲਿਸ ਨੂੰ ਫੜਾ ਕੇ ਆਉਂਦੇ ਸੀ ਜੀ, ਅਤੇ ਉਹ ਪੁਲਿਸ ਉਹਦੇ ਫੇਰ ਛੱਡ ਦਿੰਦੀ ਰਹੀ ਉਹਨਾਂ ਨੂੰ, ਪੁਲਿਸ ਆਪ ਵਿਕਾਉਂਦੀ ਰਹੀ ਵਿੱਚ।
ਵੀ ਇੱਥੇ ਸਾਡੇ ਪਿੰਡ ਗਰਾਊਂਡ ਨੂੰ ਕੋਈ ਵੀ ਸਹੂਲਤ ਨਹੀਂ ਹੈਗੀ, ਜਿੱਦਾਂ ਨਾ ਸਰਕਾਰ ਵੱਲੋਂ ਨਾ ਪਿੰਡ ਵੱਲੋਂ, ਕਿ ਇਹੀ ਆ ਸਾਡੀ ਇੱਛਾ ਕਿ ਇੱਥੇ ਗਰਾਊਂਡ ਵਧੀਆ ਬਣਾਈ ਜਾਵੇ, ਜਿੰਮ ਬਣਾਇਆ ਜਾਵੇ। ਜਿੱਦਾਂ ਕਿ ਹਰਿਆਣੇ ਸਰਕਾਰ ਜਦੋਂ ਵੀ ਕੋਈ ਇੰਟਰਨੈਸ਼ਨਲ Player ਬਣਦਾ ਉਦੋਂ ਹੀ ਨੌਕਰੀ ਦੇ ਦਿੰਦੇ, ਆਪਣੀ ਸਰਕਾਰ ਨੌਕਰੀ ਨਹੀਂ ਦਿੰਦੀ ਕਿਸੇ ਨੂੰ ਵੀ। ਇਹਨਾਂ ਨੂੰ ਚਾਹੀਦੀ ਹੈ ਕਿ ਨੌਕਰੀਆਂ ਦੇਣੀਆਂ ਚਾਹੀਦੀਆਂ ਕਿ ਅਗਾਂਹ Player ਵਧਣ, ਹੋਰ Player ਵੀ ਖੇਡਣ, ਮਤਲਬ ਕਿ ਮੁੰਡੇ ਆਪਣੇ ਖੇਡਣ, ਅਤੇ ਇਸ ਕਰਕੇ ਇਹਨਾਂ ਨੂੰ ਨੌਕਰੀਆਂ ਦੇਣੀਆਂ ਚਾਹੀਦੀਆਂ ਜੀ। ਪ੍ਰੈਜੈਂਟ 'ਤੇ ਵੀ ਬਹੁਤ ਵਧੀਆ, ਜੇ ਹੋਰ ਸਰਕਾਰਾਂ ਬਾਂਹ ਫੜ ਲੈਣ ਫਿਰ ਹੋਰ ਅਗਾਂਹ ਤੱਕ ਜਾ ਸਕਦੀ ਕਬੱਡੀ, ਜਿੱਦਾਂ ਓਲੰਪਿਕ ਵਿੱਚ ਖੇਡਣ ਫਿਰ ਹੋਰ Player ਵਧਣਗੇ ਅਗਾਂਹ ਤੱਕ ਜੀ, ਹੋਰ ਫਿਰ ਨਵੇਂ ਮੁੰਡੇ ਵੀ ਖੇਡਦੇ ਆ। ਜਿੱਦਾਂ ਮਤਲਬ ਕਿ ਵਰਲਡ ਕੱਪ ਹੁੰਦਾ ਸੀ ਉਦੋਂ ਬਹੁਤ ਮੁੰਡੇ ਖੇਡਦੇ ਹੁੰਦੇ ਸੀ, ਜਦੋਂ ਦਾ ਬੰਦ ਹੋਇਆ ਫਿਰ ਹੌਲੀ ਹੌਲੀ ਘੱਟਦੇ ਜਾਂਦੇ ਆ ਜੀ ਆਪਣੇ Player. ਹਾਂਜੀ, ਜਿੱਦਾਂ ਪਹਿਲਾਂ ਵਰਲਡ ਕੱਪ ਸ਼ੁਰੂ ਕਰਾਇਆ ਸੀ ਜਦੋਂ, ਤਾਂ ਉਦੋਂ ਬਹੁਤ ਵਧੀਆ ਸੀ, ਮਤਲਬ ਕਿ ਹਰੇਕ ਸਾਲ ਹੁੰਦਾ ਸੀ। ਹੁਣ ਦੋ ਤਿੰਨ ਸਾਲ ਤੋਂ ਨਹੀਂ ਹੋਣ ਦਿਆ ਅਤੇ ਫਿਰ Player ਵੀ ਘੱਟ ਗਏ ਆ ਜੀ, ਬਹੁਤ Player ਘੱਟ, ਮਤਲਬ ਕਿ ਨਵੇਂ Player ਨਹੀਂ ਖੇਡਦੇ ਹੈਗੇ। ਅਤੇ ਜੇ ਫਿਰ ਸ਼ੁਰੂ ਕਰਾ ਦੇਣ ਬਹੁਤ ਮਤਲਬ ਕਿ ਪਲੇਅਰਾਂ ਦੇ ਵਿੱਚ ਉਤਸ਼ਾਹ ਆਵੇ ਖੇਡਣਾ, ਕਿਉਂਕਿ ਉਹ tv ਦੇ ਉੱਪਰ ਹੁੰਦਾ ਜੀ, ਉਹਦੇ ਕਰਕੇ ਜ਼ਿਆਦਾ ਚੱਲਦਾ ਜੀ। ਜੇ ਮੈਂ ਕਬੱਡੀ ਖਿਡਾਰੀ ਨਾ ਹੁੰਦਾ ਤਾਂ ਹੁਣ ਉਹਨੂੰ ਫਿਰ ਖੇਤੀਬਾੜੀ ਕਰਨੀ ਸੀ, ਜਿੱਦਾਂ ਬਾਪੂ ਹੋਰੀ ਕਰਦੇ ਉੱਦਾਂ ਹੀ ਮਗਰੋਂ। ਹਾਂਜੀ।
ਹੁਣ ਅੱਗੇ ਨਾਲੋਂ ਤਾਂ ਬਹੁਤ ਫਰਕ ਆ ਜੀ। ਜਿੱਦਾਂ ਹੁਣ ਪਹਿਲਾਂ ਜਿੱਦਾਂ ਕੱਛੇ ਬਲੈਨਾਂ ਹੀ ਦਿੰਦੇ ਹੁੰਦੇ ਸੀ ਖਿਡਾਰੀਆਂ ਨੂੰ, ਟਰੋਫੀਆਂ ਦੇ ਦੇਣੀਆਂ, ਅਤੇ ਹੁਣ ਤਾਂ ਵਾਧੂ ਪੈਸੇ ਦਿੰਦੇ, ਦੋ ਦੋ ਲੱਖ ਰੁਪਈਆ ਇਨਾਮ ਰੱਖਿਆ ਹੁੰਦਾ। ਬਹੁਤ ਵਧੀਆ ਹੁਣ ਜਿੱਦਾਂ ਅੱਗੇ ਨਾਲੋਂ ਫਰਕ ਆ ਬਹੁਤ। ਹੁਣ ਚਲੋ ਨਸ਼ੇ ਤੋਂ ਇਹ ਬਚਣਾ ਚਾਹੀਦਾ, ਖਿਡਾਰੀਆਂ ਨੂੰ ਵੀ ਬਚਣਾ ਚਾਹੀਦਾ, ਅਗਾਂਹ ਆਉਣ ਵਾਲੀ ਪੀੜ੍ਹੀ ਨੂੰ ਵੀ ਨਸ਼ੇ ਤੋਂ ਬਚਣ, ਵਧੀਆ ਮਿਹਨਤ ਕਰਨ ਅਤੇ ਖੇਡਣ। ਰਾਹ ਤਾਂ ਇਹੋ ਹੀ ਇਹਨਾਂ ਨੂੰ ਕਹੀਦਾ ਨਸ਼ੇ ਤੋਂ ਬਚੋ, ਖੇਡਿਆ ਵੀ ਤੁਹਾਡੇ ਕੋਲ ਭਾਵੇਂ ਘੱਟ ਖੇਡਿਆ ਜਾਵੇ, ਜਿੱਦਾਂ ਨਸ਼ੇ ਵੱਲ ਨਾ ਹੋਇਓ ਤੁਸੀਂ, ਨਸ਼ੇ ਤੋਂ ਬਚੋ।
ਲਓ ਜੋਤੇ ਦੀ ਕਹਿੰਦੇ ਕਬੱਡੀ ਪੈਣ ਲੱਗੀ ਹੈ। ਜੋਤਾ ਰੇਡ ਪਾ ਰਿਹਾ, ਜਾਫੀ ਚਾਰ ਨੇ, ਚਾਰਾਂ ਦੇ ਵਿੱਚੋਂ ਕਹਿੰਦੇ ਟਰਾਈ ਕੀਤੀ ਹੈ, ਵੱਧ ਕੇ ਬੱਲੇ ਬੱਲੇ ਹੋਊਗੀ ਮੇਰੇ ਮਿੱਤਰੋ। ਉਧਰ ਕਹਿੰਦੇ ਜੋਧਾ ਤੇ ਚੋਤਾ, ਚੋਤਾ ਤੇ ਜੋਧਾ।
ਇਹ ਕਰਾਉਣਾ ਚਾਹੀਦਾ, ਜਿੱਦਾਂ ਇਹਦੇ ਨਾਲ ਬਹੁਤ Player ਖੇਡਦੇ ਆ ਅਤੇ ਬਹੁਤ ਮੁੰਡਿਆਂ ਦੇ ਵੀ ਨਵਿਆਂ 'ਚ ਨਵਾਂ ਉਤਸ਼ਾਹ ਉੱਠਦਾ ਜੀ ਕਿ ਅਸੀਂ ਵੀ ਵਰਲਡ ਕੱਪ ਖੇਡਾਂਗੇ, ਉਹਦੇ ਕਰਕੇ ਫਿਰ ਖੇਡਦੇ Player ਹੀ ਬਹੁਤ ਆ। ਜਿੱਦਾਂ ਪਿਛਲੇ ਸਾਲ ਅਸੀਂ ਖੇਡੇ ਓ ਕੇ ਡੀ 'ਚ ਮੱਖੀ ਬਾਈ ਨਾਲ ਖੇਡਿਆ ਸੀ, ਉਹਨਾਂ ਨਾਲ ਬਹੁਤ ਵਧੀਆ ਲੱਗਦਾ ਸੀ। ਐਤਕੀ ਬੰਟੀ ਖੇਡਿਆ ਟਿੱਬੇ ਵਾਲਾ ਨਾਲ, ਬਹੁਤ ਵਧੀਆ। ਜਿੱਦਾਂ ਜਿਹੜਾ ਕੋਈ ਦਲੇਰ ਜਿਹਾ ਰੇਡਰ ਹੋਵੇ, ਉਹਦੇ ਨਾਲ ਪਾਉਣ ਨੂੰ ਬਹੁਤ ਜੀਅ ਕਰਦਾ ਕਿ ਉਹ ਵੀ ਕਬੱਡੀਆਂ ਪਾਉਂਦਾ, ਵੱਧ ਕੇ ਪਾਓ ਕਬੱਡੀ ਬਸ।
ਜੇ ਐਨ ਆਰ ਆਈਜ਼ ਨਾ ਹੁੰਦੇ ਤਾਂ ਕਬੱਡੀ ਕਿੱਥੇ ਹੁੰਦੀ?
ਹਾਂਜੀ, ਫਿਰ ਕਬੱਡੀ ਨੂੰ ਕਿਸੇ ਨੇ ਦੇਖਣਾ ਨਹੀਂ, ਕਿਉਂਕਿ ਜਿੰਨਾ ਚਿਰ ਬਾਹਰ ਜਾਂਦੀ ਉਨਾ ਚਿਰ ਖੇਡਦੇ ਆ ਸਾਰੇ Player ਹੀ। ਜੇ ਨਾ ਜਾਵੇ ਤਾਂ ਫਿਰ ਕਿਸੇ ਨੇ ਖੇਡਣਾ ਨਹੀਂ ਹੈਗਾ, ਫਿਰ ਕਬੱਡੀ ਇੱਥੋਂ ਦੀ ਰਹਿ ਜਾਣੀ ਆ। ਹੁਣ ਥੋੜ੍ਹੀ ਪ੍ਰੋਫੈਸ਼ਨਲ ਹੋਈ ਪਈ, ਫਿਰ ਕਬੱਡੀ ਅਗਾਂਹ ਵਧਣੀ ਨਹੀਂ ਹੈਗੀ ਜੀ।
ਉਧਰ ਕਮਲ ਆਸਟ੍ਰੇਲੀਆ, ਜਸ ਆਸਟ੍ਰੇਲੀਆ, ਧਰਮੇ ਦੀ ਹਰ ਰੇਡ ਤੇ ਪੰਜ ਸੌ ਪੰਜ ਸੌ ਦਿੱਤਾ ਜਾਵੇਗਾ। ਕਮਲ ਹੋਣੀ ਸਾਡੇ ਵੀਰ ਜਸ ਹੋਣੀ ਆਸਟ੍ਰੇਲੀਆ ਤੋਂ ਪੰਜ ਸੌ ਧਰਮੇ ਦੀ ਹਰ ਇੱਕ ਰੇਡ ਦੇ ਉੱਪਰ। ਬਹੁਤ ਸਾਹਮਣੇ ਗੋਪੀ ਫਰੰਦੀਪੁਰੀ ਓਏ ਬਈ ਵਾਹ, ਨਹੀਂ ਹੋਣੀ ਸਾ।
ਹਾਂਜੀ, ਨਵਜੋਤ ਹੱਥੋਂ ਹੁਣ ਬਸ ਮੇਰੇ ਵੀ ਚਾਅ ਸਾਰੇ ਹੀ ਨੇ, ਹੁਣ ਵੀ ਇਹਦਾ ਵਿਆਹ ਕਰਾਂਗੇ ਤੇ ਚਲੋ ਵਧੀਆ। ਬਾਕੀ ਚਾਅ ਸਾਰੇ ਨੇ, ਕਬੱਡੀ ਵੀ ਵਧੀਆ ਖੇਡਦਾ, ਚਲੋ ਸਾਰਾ ਕੁਛ ਹੀ ਵਧੀਆ ਏ। ਹੁਣ ਤੇ ਮਾਲਕ ਨੇ ਬਹੁਤ ਕੁਛ ਦਿੱਤਾ ਹੈ।
ਇਹ ਫੈਨਸ ਦੀ ਬਹੁਤ ਧੰਨਵਾਦ ਹੈ ਜੀ ਕਿ ਇੱਦਾਂ ਹੀ ਸਪੋਰਟ ਕਰਦੇ ਰਹੋ ਅਤੇ ਹਰੇਕ Player ਦੀ ਅਰਦਾਸ ਕਰੋ ਕਿ ਸੱਟ ਫੇਟ ਤੋਂ ਬਚਾਇਆ ਰਹੇ।
ਜੋਤਾ ਮਹਿਮਦਵਾਲ ਛੋਟੀ ਹੀ ਉਮਰ ਦੇ ਵਿੱਚ ਕਬੱਡੀ ਦੇ ਇੱਕ ਚੰਗੇ ਮੁਕਾਮ ਤੇ ਪਹੁੰਚ ਚੁੱਕਿਆ। ਉਸ ਦੀ ਸ਼ੁਰੂਆਤ ਬੇਹੱਦ ਵਧੀਆ ਹੋਈ ਹੈ। ਜੋਤਾ ਮਹਿਮਦਵਾਲ ਚਾਹੁੰਦਾ ਹੈ ਕਿ ਉਹ ਕਬੱਡੀ ਦੇ ਸਿਖਰਾਂ ਤੇ ਪਹੁੰਚੇ ਤੇ ਇਸ ਦੇ ਲਈ ਉਹ ਲਗਾਤਾਰ ਮਿਹਨਤ ਕਰ ਰਿਹਾ ਹੈ। ਸੋ ਤੁਹਾਨੂੰ ਅੱਜ ਦੀ ਸਾਡੀ ਇਹ ਪੇਸ਼ਕਸ਼ ਕਿਹੋ ਜਿਹੀ ਲੱਗੀ, ਤੁਸੀਂ ਕਮੈਂਟਸ 'ਚ ਆਪਣੀ ਰਾਏ ਦੇ ਸਕਦੇ ਹੋ। ਨਾਲ ਦੀ ਨਾਲ ਆਪਣੀ ਫੀਡਬੈਕ ਸਾਨੂੰ ਈਮੇਲ ਵੀ ਕਰ ਸਕਦੇ ਹੋ। ਅਸੀਂ ਜਲਦੀ ਹਾਜ਼ਰ ਹੋਵਾਂਗੇ ਨਵੇਂ ਐਪੀਸੋਡ, ਨਵੀਂ ਮੁਲਾਕਾਤ ਦੇ ਨਾਲ। ਉਦੋਂ ਤੱਕ ਲਈ ਸਾਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।